ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ, ਬਿਠਾਓ ਉਹਨੂੰ ਸਾਹਮਣੇ, ਉਹਨੂੰ ਪੁੱਛੀਏ ਪਿੰਕੀ ਭਾਜੀ।
ਕਿਉਂ ਕਰ ਰਹੀ ਹੈ ਸੁਨੰਦਾ ਐਵੇਂ?
ਉਹਦਾ ਦਿਮਾਗ ਚੱਲਿਆ ਹੋਇਆ ਬਸ।
ਹੂੰ
ਪਿੱਛੇ ਹੈ ਕੋਈ ਇਹਦੇ?
ਹੈਂ?
ਪਿੱਛੇ ਹੈ ਕੋਈ?
ਹਾਂ, ਨੈਚੁਰਲੀ ਕੋਈ ਕੁਛ ਨਾ। ਦੇਖੋ ਜੀ, ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ, ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾਹ ਪਾਇਆ। ਬਿਲਕੁਲ ਰੋਂਗ ਐਲੀਗੇਸ਼ਨ। ਇੱਕ ਵੀ ਚੀਜ਼ ਅਗਰ ਸੱਚ ਹੋ ਜਾਏਗੀ ਨਾ, ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ। ਕੁੜੀ ਕਿਸੇ ਪਿੰਕੀ ਧਾਲੀਵਾਲ, ਪਿੰਕੀ ਧਾਲੀਵਾਲ ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ।
ਪਰ ਪਿੰਕੀ ਧਾਲੀਵਾਲ ਦਾ ਕਹਿਣਾ ਸੀ ਵੀ ਇਹ ਬੱਚਿਆਂ ਨੂੰ ਉਹਨੂੰ ਪਾਲਿਆ।
ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ, ਇੱਕ ਲੱਭਿਓ ਮਾੜਾ ਜਿਹਾ।
ਅੱਛਾ, ਪਿੰਕ ਸੁਨੰਦਾ ਦੀ ਇੱਕ ਪੁਰਾਣੀ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਕਹਿ ਰਹੀ ਆ ਮੈਂ ਉਸ ਘਰ ਦੀ ਧੀ ਆ ਤੇ ਮੈਨੂੰ ਧੀਆਂ ਵਾਂਗੂ ਰੱਖਿਆ ਹੈ।
ਹਾਂ ਹਾਂ, ਹਮੇਸ਼ਾ ਭਾਜੀ ਹੁਣਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ।
ਇੱਥੇ ਵੀ ਰਹਿੰਦੇ ਰਹੇ ਹੋ?
ਇੱਥੇ ਸਾਰਾ ਟਾਈਮ।
ਸੁਨੰਦਾ ਇਸੇ ਘਰ 'ਚ ਰਹਿੰਦੀ ਰਹੀ ਆ?
ਹਾਂਜੀ, ਅਸੀਂ ਘਰ ਦੇ ਵਿੱਚ ਰਹਿੰਦੀ ਰਹੀ ਆ।
ਕਿੰਨਾ ਸਮਾਂ ਸੁਨੰਦਾ ਰਹੀ ਹੈ ਇਸ ਘਰ ਦੇ ਅੰਦਰ?
ਇਸ ਘਰ ਦੇ ਅੰਦਰ ਉਹ ਛੇ ਕੁ ਸਾਲ ਤਾਂ ਰਹੀ ਹੈ।
ਪਰ ਹੁਣ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ, ਉਹ ਵੀ ਕਹਿੰਦੇ ਸਾਡੇ ਨਾਲ ਵੀ ਇਸ ਤਰ੍ਹਾਂ ਹੋਇਆ।
ਦੇਖੋ ਜੀ, ਉਹ ਕਲਾਕਾਰ, ਉਹਨਾਂ ਦੇ ਨਾਲ ਭਾਜੀ ਦਾ ਕੀ ਰੌਲਾ ਹੈ? ਕੋਈ ਰੌਲਾ ਨਹੀਂ ਹੈ। ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ, ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛ ਲਓ ਤੁਸੀਂ, ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ।
ਹੂੰ
ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਦਾਂ ਕਿੰਨਾ ਮਾੜਾ ਨਹੀਂ ਕਰ ਸਕਦੇ ਹੋ।
ਹੂੰ
ਪਤਾ ਨਹੀਂ ਕਿਉਂ, ਕਿਉਂਕਿ ਉਹ ਇਹ
ਕਈ ਆਰਟਿਸਟ ਹੋਰ ਵੀ ਸਾਹਮਣੇ ਆਏ ਆ, ਕਾਕਾ ਆਇਆ ਜਾਂ ਸ਼੍ਰੀ
ਬਾਕੀ ਗੱਲ।
ਕਾਕੇ ਕੁੱਕੇ, ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ।
ਬਰਾੜ ਜਾਂ ਕੋਈ ਹੋਰ ਹੋਰ ਲੋਕ ਨੇ। ਹੂੰ
ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ।
ਹੂੰ
That's it.
ਅੱਛਾ, ਕੋਈ ਸਮਾਨ ਵੀ ਲੈ ਕੇ ਗਈ ਹੈ ਪੁਲਿਸ ਹੁਣ ਇੱਥੋਂ ਘਰ ਤੋਂ, ਉਹ ਕੀ ਹੈ?
ਪਰ ਉਹ ਕੀ ਹੈ?
ਉਹ ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ, ਉਹ ਟਰੋਫੀਜ਼ ਨੇ।
ਉਹਦੇ ਵਿੱਚ ਇੱਕ ਕੋਈ ਸੁਨੰਦਾ ਸ਼ਰਮਾ ਨਾਲ ਜੁੜਿਆ ਹੋਇਆ ਸਮਾਨ ਹੈ ਜਾਂ ਕੁਝ ਕੀ ਹੈ?
ਨਹੀਂ, I don't know.
Investigation the part ਹੋਊਗਾ ਕੁਝ ਵੀ।
ਹਾਂ, ਇਨਵੈਸਟੀਗੇਸ਼ਨ ਦਾ ਪਾਰਟ, that's it.
ਅੱਛਾ, ਤੁਹਾਡਾ Introduction ਵੀ ਮੈਂ ਚਾਹੁੰਦਾ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ, ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ, ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ।
ਹਾਂ, ਤੁਸੀਂ ਕੌਣ ਹੋ ਜੀ?
<laughs> ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ।